ਵਾਹਿਗੁਰੂ, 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 ਵਾਹਿਗੁਰੂ।
ਕਿ ਇਹ ਰਾਮ ਜਿਹੜਾ ਸ਼ਬਦ ਹੈ, ਇਹ ਬਾਣੀ ਵਿੱਚ ਦੋ ਕਹਿੰਦੇ ਨੇ, ਤਨ ਧਨ ਸੰਪੈ ਸੁਖ ਦਿਓ, ਅਰਜਹਿ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਇੱਥੇ ਫਿਰ ਕਹਿ ਰਹੇ ਨੇ, ਤੈਨੂੰ ਸਰੀਰ ਦਿੱਤਾ ਹੈ, ਧਨ ਦਿੱਤਾ ਹੈ, ਜਾਇਦਾਦ ਦਿੱਤੀ, ਸੁੱਖ ਦਿੱਤੇ, ਪਰ ਤੂੰ ਉਸ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਇਹ ਸਰੀਰ ਮਿਲਿਆ, ਉਸ ਪਰਮਾਤਮਾ ਨੇ ਦਿੱਤਾ ਹੈ। ਜੋ ਕੁਝ ਵੀ ਸਾਡੇ ਆਲੇ ਦੁਆਲੇ ਹੈ, ਸਭ ਕੁਝ ਸਾਨੂੰ ਪਰਮਾਤਮਾ ਨੇ ਦਿੱਤਾ ਹੈ। ਪਰਮਾਤਮਾ, ਆਪਾਂ ਮੂਲ ਮੰਤਰ ਵਿੱਚ ਪੜ੍ਹ ਕੇ ਆਏ ਆ, ਉਹ ਸਭ ਕੁਝ ਕਰਨ ਵਾਲਾ, ਸਭ ਕੁਝ ਬਣਾਉਣ ਵਾਲਾ ਹੈ। ਜਿਤਨਾ ਕੁਝ ਵੀ ਹੈ, ਜੋ ਸਾਨੂੰ ਨਜ਼ਰ ਆ ਰਿਹਾ ਜਾਂ ਸਾਨੂੰ ਨਹੀਂ ਨਜ਼ਰ ਆ ਰਿਹਾ, ਅੱਜ ਵਿਗਿਆਨ ਨੇ ਬਹੁਤ ਕੁਝ ਲੱਭ ਲਿਆ ਹੈ, ਬਹੁਤ ਕੁਝ ਪੈਦਾ ਕੀਤਾ ਪਰਮਾਤਮਾ ਨੇ, ਸਾਰਾ ਕੁਝ ਪਰਮਾਤਮਾ ਨੇ ਦਿੱਤਾ ਹੈ। ਤੇ ਜਦੋਂ ਕਿਤੇ ਕੋਈ ਵੇਖੀਏ ਨਾ ਵੀ ਐਡਾ ਕੁਝ ਪਰਮਾਤਮਾ ਨੇ ਬਣਾ ਦਿੱਤਾ, ਕਿੰਨਾ ਕੁਝ ਪਰਮਾਤਮਾ ਨੇ ਬਣਾ ਦਿੱਤਾ, ਕਿੰਨਾ ਕੁਝ ਮਿਲਾ ਸਾਨੂੰ ਦੇ ਦਿੱਤਾ, ਬੜੀਆਂ ਸੁੰਦਰ ਸੁੰਦਰ ਅਸੀਂ ਜਦੋਂ ਕਿਤੇ ਕੁਦਰਤ ਦੇ ਕਰਿਸ਼ਮੇ ਦੇਖਦੇ ਹਾਂ, ਬੜਾ ਕੁਝ ਸਾਨੂੰ ਵੇਖਣ ਨੂੰ ਮਿਲਦਾ ਹੈ। ਅੱਜ ਤਾਂ ਬੜਾ ਕੁਝ ਹੈ, ਅਸੀਂ ਕਿਤੇ ਸਮੁੰਦਰ ਦੇ ਤਹਿ ਵਿੱਚ ਤਾਂ ਜਾ ਨਹੀਂ ਸਕਦੇ, ਪਰ ਅੱਜ ਦੀ ਸਾਇੰਸ ਨੇ, ਅੱਜ ਦੀ ਟੈਕਨੋਲੋਜੀ ਨੇ ਐਸੇ ਕੈਮਰੇ ਕਰ ਦਿੱਤੇ ਸਾਨੂੰ ਟੀਵੀ ਤੇ ਬੈਠਿਆਂ, ਮੋਬਾਈਲ ਤੇ ਬੈਠਿਆਂ ਸਮੁੰਦਰ ਦੀ ਤਹਿ ਵਿੱਚ ਰੰਗ ਬਰੰਗੇ ਜਿਹੜੇ ਮੱਛੀਆਂ ਵਰਗੇ ਬੜੇ ਸਾਰੇ ਜਾਨਵਰ ਨੇ ਜਿਹੜੇ ਬੈਠੇ ਨੇ ਅੰਦਰ। ਬੜਾ ਕੁਝ ਹੈ, ਬਹੁਤ ਕੁਝ ਮਿਲਿਆ ਉੱਥੋਂ, ਬਹੁਤ ਕੁਝ ਪ੍ਰਾਪਤੀ ਹੈ, ਪਰ ਮਨੁੱਖ ਇਸ ਗੱਲ ਨੂੰ ਸਮਝਦਾ ਨਹੀਂ ਹੈ। ਉਹ ਸੋਚਦਾ ਵੀ ਮੈਂ ਜੋ ਕੁਝ ਮਿਹਨਤ ਕਰਕੇ ਪ੍ਰਾਪਤ ਕੀਤਾ ਨਾ, ਮੈਂ ਇਹੀ ਪ੍ਰਾਪਤ ਕੀਤਾ। ਪਰ ਨਹੀਂ, ਮਿਹਨਤ ਨਾਲ ਪ੍ਰਾਪਤੀ ਹੋਣੀ ਹੋਵੇ ਤੇ ਫਿਰ ਜਿਹੜੇ ਗਰੀਬ ਲੋਕ ਨੇ, ਬੜੀ ਮਿਹਨਤ ਕਰਦੇ ਨੇ, ਉਹ ਬੜਾ ਕੁਝ ਪ੍ਰਾਪਤ ਕਰ ਲੈਣ। ਮਿਹਨਤ ਦੇ ਨਾਲ ਨਾਲ ਉਹਦੀ ਕਿਰਪਾ ਵੀ ਚਾਹੀਦੀ ਹੈ। ਬੜਾ ਕੁਝ ਮਿਲਿਆ ਹੈ, ਪਰ ਫਿਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਉਸ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਜਿਹੜੀਆਂ ਕੁਝ ਤੈਨੂੰ ਪਰਮਾਤਮਾ ਨੇ ਵਸਤੂਆਂ ਦਿੱਤੀਆਂ ਨੇ, ਤਨ ਧਨ ਸੰਪੈ ਸੁਖ ਦਿਓ, ਤਨ ਸਰੀਰ, ਧਨ ਦੌਲਤ, ਸੰਪੈ ਸੰਪਤੀ, ਸੁਖ, ਸਾਰੇ ਸੁੱਖ ਦੇ ਦਿੱਤੇ। ਅਰਜੇ ਨੀਕੇ ਧਾਮ, ਧਾਮ ਦਾ ਮਤਲਬ ਰਹਿਣ ਲਈ ਟਿਕਾਣਾ ਦੇ ਦਿੱਤਾ, ਮਕਾਨ ਦੇ ਦਿੱਤਾ। ਨੀਕੇ ਭਾਵ ਸੁੰਦਰ, ਵਧੀਆ ਮਕਾਨ ਦੇ ਦਿੱਤੇ ਤੈਨੂੰ ਰਹਿਣ ਲਈ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਤੂੰ ਉਸ ਰਾਮ ਨੂੰ, ਉਸ ਪਰਮਾਤਮਾ ਨੂੰ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਰਾਮ ਦਾ ਮਤਲਬ ਸਭ ਦੇ ਵਿੱਚ ਰਮਿਆ ਹੋਇਆ।
ਕਈ ਵਾਰੀ ਅਸੀਂ ਭੁਲੇਖਾ ਖਾ ਜਾਂਦੇ ਹਾਂ ਕਿ ਇਹ ਰਾਮ ਜਿਹੜਾ ਸ਼ਬਦ ਹੈ, ਇਹ ਬਾਣੀ ਵਿੱਚ ਦੋ ਅਰਥਾਂ ਵਿੱਚ ਆਇਆ ਹੈ। ਇੱਕ ਤੇ ਰਾਮ ਪਰਮਾਤਮਾ ਲਈ ਜੋ ਸਭ ਵਿੱਚ ਰਮਿਆ ਹੋਇਆ ਹੈ, ਦੂਸਰਾ ਰਾਮਚੰਦਰ ਜੀ ਲਈ ਵੀ ਆਇਆ ਹੈ ਸ਼ਬਦ, ਜਿਹੜੇ ਅਯੋਧਿਆ ਦੇ ਰਾਜੇ ਦਸ਼ਰਥ ਦੇ ਸੁਪੁੱਤਰ ਨੇ। ਧਰਮ ਦੀ ਦੁਨੀਆ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ, ਸਨਾਤਨ ਮਤ ਵਿੱਚ ਉਹਨਾਂ ਨੂੰ ਭਗਵਾਨ ਮੰਨਿਆ ਜਾਂਦਾ ਹੈ। ਪਰ ਪਾਤਸ਼ਾਹ ਸਾਨੂੰ ਇਹ ਗੱਲ ਸਮਝਾਉਂਦੇ ਨੇ ਕਿ ਪਰਮਾਤਮਾ ਕੇਵਲ ਉਹੀ ਹੈ ਜਿਹੜਾ ਸਭ ਦੇ ਵਿੱਚ ਰਮਿਆ ਹੈ। ਆਪਾਂ ਮੂਲ ਮੰਤਰ ਚ ਅਰਥ ਪੜ੍ਹੇ ਨੇ ਕਿ ਪਰਮਾਤਮਾ ਉਹੀ ਹੈ ਜਿਹੜਾ ਅਜੂਨੀ ਹੈ, ਜਿਹਦਾ ਜਨਮ ਹੋ ਗਿਆ ਉਹ ਪਰਮਾਤਮਾ ਨਹੀਂ ਹੋ ਸਕਦਾ। ਉਹ ਵੱਡੀ ਤੋਂ ਵੱਡੀ ਹਸਤੀ ਹੋ ਸਕਦਾ ਹੈ, ਉਹ ਗੁਰੂ ਹੋ ਸਕਦਾ ਹੈ, ਦੇਵਤਾ ਹੋ ਸਕਦਾ ਹੈ, ਪੀਰ ਪੈਗੰਬਰ ਕੁਝ ਵੀ ਹੋ ਸਕਦਾ ਹੈ, ਪਰ ਪਰਮਾਤਮਾ ਉਹੀ ਹੈ ਜਿਸ ਦਾ ਜਨਮ ਨਹੀਂ ਹੋਇਆ, ਉਹ ਸਭ ਦੇ ਵਿੱਚ ਰਮਿਆ ਹੋਇਆ ਹੈ। ਕਹਿੰਦੇ ਤੂੰ ਉਸ ਨੂੰ ਯਾਦ ਕਿਉਂ ਨਹੀਂ ਕਰਦਾ? ਉਹਦੀਆਂ ਦਿੱਤੀਆਂ ਚੀਜ਼ਾਂ ਨੂੰ ਤੂੰ ਯਾਦ ਬੜਾ ਪਸੰਦ ਕਰਦਾ ਹੈ। ਤੈਨੂੰ ਜੋ ਕੁਝ ਦਿੱਤਾ ਹੈ, ਤੈਨੂੰ ਮਕਾਨ ਦੇ ਦਿੱਤਾ, ਸਭ ਕੁਝ ਦੇ ਦਿੱਤਾ, ਘਰ ਦੇ ਦਿੱਤੇ, ਤੈਨੂੰ ਜਾਇਦਾਦ ਦੇ ਦਿੱਤੀ, ਤੈਨੂੰ ਪਰਿਵਾਰ ਦੇ ਦਿੱਤਾ, ਬਸ ਉਸ ਸਾਰੀਆਂ ਚੀਜ਼ਾਂ ਦੇ ਵਿੱਚ ਮਨੁੱਖ ਮਸਤ ਹੋ ਗਿਆ। ਉਹ ਜਿਹੜੀਆਂ ਦਾਤਾਂ ਮਿਲੀਆਂ, ਦਾਤਾਂ ਵਿੱਚ ਮਸਤ ਹੋ ਗਿਆ, ਉਹਨਾਂ ਦਾਤਾਂ ਨਾਲ ਹੀ ਪਿਆਰ ਕਰਨ ਲੱਗ ਪਿਆ। ਇਹਦਾ ਵੀ ਜ਼ਿਕਰ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਦਾਤ ਪਿਆਰੀ ਵਿਸਰਿਆ ਦਾਤਾਰ, ਉਹਨੂੰ ਭੁੱਲ ਗਿਆ, ਉਹਨੂੰ ਯਾਦ ਨਹੀਂ ਕਰਦਾ ਪਿਆ। ਜਿਹੜੀਆਂ ਵਸਤਾਂ ਮਿਲੀਆਂ ਨੇ ਉਹਨਾਂ ਵਸਤਾਂ ਦੇ ਨਾਲ ਪਿਆਰ ਪੈ ਗਿਆ ਹੈ। ਮੰਨ ਲਓ ਸਾਨੂੰ ਕਿਸੇ ਨੇ ਕੋਈ ਬਹੁਤ ਕੀਮਤੀ ਤੋਹਫਾ ਦੇ ਦਿੱਤਾ, ਅਸੀਂ ਤੋਹਫਾ ਤਾਂ ਯਾਦ ਰੱਖੀਏ ਪਰ ਤੋਹਫਾ ਦੇਣ ਵਾਲੇ ਨੂੰ ਭੁੱਲ ਜਾਈਏ। ਨਹੀਂ, ਜਦੋਂ ਤੋਹਫਾ ਦੇਖਾਂਗੇ ਤਾਂ ਤੋਹਫਾ ਦੇਣ ਵਾਲਾ ਹਮੇਸ਼ਾ ਯਾਦ ਆਏਗਾ। ਪਰ ਇੱਕੋ ਹੀ ਗੱਲ ਹੈ ਕਿ ਜਿਹੜੀਆਂ ਚੀਜ਼ਾਂ ਸਾਨੂੰ ਇਹ ਮਿਲ ਗਈਆਂ, ਇਹ ਸਾਰਾ ਕੁਝ ਮਿਲ ਗਿਆ, ਸਰੀਰ ਮਿਲ ਗਿਆ, ਪਾਤਸ਼ਾਹ ਕਹਿੰਦੇ ਤਨ ਦੇ ਦਿੱਤਾ, ਸਭ ਕੁਝ ਦੇ ਦਿੱਤਾ, ਪਰ ਅਸੀਂ ਯਾਦ ਨਹੀਂ ਕਰਦੇ। ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਆਪਾਂ ਦੋ ਸ਼ਬਦ ਪੜ੍ਹਦੇ ਹਾਂ ਸਰੀਰ ਦੇ ਨਾਲ ਸੰਬੰਧਿਤ ਆਨੰਦ ਸਾਹਿਬ ਦੀ ਬਾਣੀ 'ਚ। ਇਹ ਸਰੀਰਾ ਮੇਰੇ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਤੇਰੀ ਰਚਨਾ ਕੀਤੀ, ਤੈਨੂੰ ਪੈਦਾ ਕੀਤਾ, ਤੂੰ ਉਹਨੂੰ ਹੀ ਨਹੀਂ ਆਪਣੇ ਮਨ ਵਿੱਚ ਵਸਾਇਆ, ਉਹਨੂੰ ਹੀ ਯਾਦ ਨਹੀਂ ਕੀਤਾ। ਇੱਥੇ ਵੀ ਇਹੀ ਗੱਲ ਪਾਤਸ਼ਾਹ ਕਹਿ ਰਹੇ ਨੇ ਕਿ ਕਿਉਂ ਜਿਹਨੇ ਤੈਨੂੰ ਇੰਨਾ ਕੁਝ ਦੇ ਦਿੱਤਾ, ਤੂੰ ਉਹਦਾ ਸਿਮਰਨ ਕਿਉਂ ਨਹੀਂ ਕਰਦਾ? ਅਗਲੇ ਸ਼ਲੋਕ 'ਚ ਫਿਰ ਪਾਤਸ਼ਾਹ ਉਸ ਪਰਮਾਤਮਾ ਦੇ ਬਾਰੇ ਸਾਨੂੰ ਸੋਝੀ ਬਖਸ਼ਦੇ ਨੇ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਕਹੋ ਨਾਨਕ ਸੁਨ ਰੇ ਮਨਾ, ਤਹ ਸਿਮਰਤ ਗਤ ਹੋਏ।
ਹੁਣ ਆਪਾਂ ਸਾਰੇ ਹੀ ਸੁੱਖ ਚਾਹੁੰਦੇ ਹਾਂ। ਕੋਈ ਦੁਨੀਆ ਵਿੱਚ ਐਸਾ ਵਿਅਕਤੀ ਨਹੀਂ ਜਿਹੜਾ ਕਹਿੰਦਾ ਮੈਨੂੰ ਸੁੱਖ ਨਹੀਂ ਚਾਹੀਦਾ, ਸਾਰੇ ਸੁੱਖ ਚਾਹੀਦਾ। ਆਪਾਂ ਬੜੇ ਸਵਾਰਥੀ ਹਾਂ। ਆਪਾਂ ਗੁਰਦੁਆਰਾ ਸਾਹਿਬ ਵੀ ਆਨੇ ਸੀ ਆ ਕੇ ਸੁੱਖ ਹੀ ਮੰਗਦੇ ਹਾਂ, ਐਸੀਆਂ ਵਸਤੂਆਂ ਮੰਗਦੇ ਹਾਂ ਜਿਨ੍ਹਾਂ ਵਸਤੂਆਂ ਦੇ ਨਾਲ ਸਾਡੇ ਸਰੀਰ ਨੂੰ ਸੁੱਖ ਮਿਲਦਾ। ਤੇ ਪਾਤਸ਼ਾਹ ਕਹਿੰਦੇ ਨੇ ਸਾਰੇ ਸੁੱਖਾਂ ਦਾ ਦੇਣ ਵਾਲਾ ਉਹ ਰਾਮ, ਉਹ ਪਰਮਾਤਮਾ ਹੀ ਹੈ ਜੋ ਸਭ ਦੇ ਵਿੱਚ ਰਮਿਆ ਹੋਇਆ ਹੈ। ਦੂਸਰ ਨਾਹਿਨ ਕੋਈ, ਕੋਈ ਦੂਜਾ ਨਹੀਂ ਹੈਗਾ, ਕੇਵਲ ਇੱਕ ਪਰਮਾਤਮਾ ਹੈ, ਕੋਈ ਦੂਜਾ ਨਹੀਂ ਹੈ। ਇੱਥੇ ਹੀ ਆ ਕੇ ਫਰਕ ਪੈ ਜਾਂਦਾ ਹੈ। ਸਾਨੂੰ ਬਾਣੀ ਵਿੱਚ ਬਾਰ-ਬਾਰ ਇਹ ਉਪਦੇਸ਼ ਮਿਲਦਾ ਹੈ ਕਿ ਪਰਮਾਤਮਾ ਇੱਕੋ ਹੀ ਹੈ, ਦੂਜਾ ਕੋਈ ਨਹੀਂ ਹੈ। ਆਪਾਂ ਸ਼ਲੋਕਾਂ ਦੀ ਆਰੰਭਤਾ ਵਿੱਚ ਪੜ੍ਹ ਕੇ ਆਏ ਹਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਹੀ ਹੈ। ਬਾਰ-ਬਾਰ ਇਹ ਉਪਦੇਸ਼ ਪ੍ਰਾਪਤ ਹੁੰਦਾ ਹੈ। ਦੂਜਾ ਕੋਈ ਹੋਵੇ ਤੇ ਉਹਦੇ ਬਾਰੇ ਜ਼ਿਕਰ ਹੋਵੇ। ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਨੇ ਅੱਲਾਹ ਪਾਕੰਗ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਮੈਂ ਤਾਂ ਸ਼ੱਕ ਕਰਾਂ ਜੇ ਕੋਈ ਦੂਜਾ ਹੋਵੇ, ਦੂਜਾ ਹੈ ਹੀ ਨਹੀਂ ਕੋਈ। ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ, ਇੱਕੋ ਹੀ ਹੈ। ਇੱਥੇ ਵੀ ਕਹਿ ਰਹੇ ਨੇ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ, ਸਭ ਸੁੱਖ ਦਾਤਾ ਰਾਮ ਹੈ, ਦੂਸਰਾ ਨਾਹਿਨ ਕੋਈ, ਕੋਈ ਦੂਜਾ ਨਹੀਂ ਜੀ ਹੈਗਾ। ਐਵੇਂ ਕਿਤੇ ਭੁਲੇਖੇ ਚ ਪੈ ਜਾਈਏ। ਬਸ ਇਹ ਗੱਲ ਬਾਣੀ ਵਿੱਚੋਂ ਆਪਾਂ ਸਿੱਖਣੀ ਹੈ ਵੀ ਉਸ ਇੱਕ ਨੂੰ ਯਾਦ ਕਰਨਾ ਹੈ, ਉਹਦੇ ਤੇ ਭਰੋਸਾ ਕਰਨਾ ਹੈ, ਕਿਉਂਕਿ ਜਦੋਂ ਤੱਕ ਭਰੋਸਾ ਨਹੀਂ ਨਾ ਕਰਾਂਗੇ ਗੱਲ ਬਣੇਗੀ ਨਹੀਂ, ਗੱਲ ਬਣੇਗੀ ਨਹੀਂ। ਭਰੋਸਾ ਬਹੁਤ ਵੱਡੀ ਚੀਜ਼ ਹੈ। ਮਨੁੱਖ ਇੱਕ ਦੂਜੇ ਤੇ ਭਰੋਸਾ ਕਰਦੇ ਨੇ, ਅਸੀਂ ਕਰਦੇ ਹੀ ਹਾਂ ਭਰੋਸਾ। ਅਸੀਂ ਇੱਥੋਂ ਗਏ, ਹਵਾਈ ਜਹਾਜ਼ ਵਿੱਚ ਬੈਠੇ, ਹੁਣ ਸਾਡਾ ਭਰੋਸਾ ਉਸ ਪਾਇਲਟ ਤੇ ਹੈਗਾ ਨਾ ਵੀ ਸਾਨੂੰ ਪਹੁੰਚਾ ਦੇਗਾ। ਅਸੀਂ ਜਾਣਦੇ ਹੀ ਨਹੀਂ ਉਹਨੂੰ, ਕੌਣ ਹੈ ਕੌਣ ਨਹੀਂ, ਕਿੱਥੇ ਦਾ ਰਹਿਣ ਵਾਲਾ ਕੌਣ ਹੈ, ਸਾਨੂੰ ਨਹੀਂ ਪਤਾ। ਕਦੇ ਜਾ ਕੇ ਅਸੀਂ ਪੁੱਛਿਆ ਵੀ ਆਪਣਾ ਲਾਇਸੈਂਸ ਦਿਖਾ ਬਈ, ਤੇਰੇ ਕੋਲ ਹਵਾਈ ਉਡਾਨ ਦਾ ਲਾਇਸੈਂਸ ਹੈਗਾ ਕਿ ਨਹੀਂ ਹੈਗਾ? ਕਿਉਂਕਿ ਪਤਾ ਵੀ ਕੰਪਨੀ ਨੇ ਇੱਕ ਟੈਲੈਂਟਡ ਪਰਸਨ ਰੱਖਿਆ ਹੋਇਆ। ਇੱਕ ਡਾਕਟਰ ਕੋਲ ਜਾਂਦੇ ਆ ਉਹਦੇ ਕੋਲ ਇਲਾਜ ਕਰਵਾਉਣ ਲਈ, ਤੇ ਉਹਦੇ ਤੇ ਭਰੋਸਾ ਕਰਦੇ ਆ ਤਾਂ ਹੀ ਜਾਂਦੇ ਆ ਨਾ ਉਹਦੇ ਤੇ, ਵੀ ਇਹ ਮੈਨੂੰ ਠੀਕ ਕਰ ਦੇਗਾ, ਇਹ ਮੈਨੂੰ ਐਸੀ ਦਵਾਈ ਦੇਗਾ, ਐਸਾ ਇਲਾਜ ਕਰੇਗਾ ਕਿ ਮੈਂ ਠੀਕ ਹੋ ਜਾਵਾਂਗਾ। ਭਰੋਸਾ ਹੀ ਹੈ। ਕਦੇ ਜਾ ਕੇ ਡਾਕਟਰ ਕੋਲੋਂ ਪੁੱਛਿਆ ਵੀ ਤੁਸੀਂ ਆਪਣਾ ਲਾਇਸੈਂਸ ਦਿਖਾਓ? ਭਰੋਸਾ ਕਰਨਾ ਪੈਂਦਾ ਹੈ। ਤੇ ਜੇ ਕਿਤੇ ਭਰੋਸਾ ਉਹਦੇ ਤੇ ਕਰ ਲਈਏ, ਉਹ ਇੱਕ ਹੀ ਹੈ, ਦੂਜਾ ਕੋਈ ਹੈ ਹੀ ਨਹੀਂ, ਭਰੋਸਾ ਉਹਦੇ ਤੇ ਕਰ ਲਈਏ, ਉਹ ਜੋ ਕੁਝ ਕਰ ਰਿਹਾ ਉਹੀ ਕੁਝ ਕਰ ਰਿਹਾ। ਕਿਤੇ ਇਹ ਭਰੋਸਾ ਮਨ ਵਿੱਚ ਬਣ ਆਵੇ ਵੀ ਜੋ ਕੁਝ ਕਰ ਰਿਹਾ ਪਰਮਾਤਮਾ ਹੀ ਕਰ ਰਿਹਾ, ਮੈਨੂੰ ਕਿਤੇ ਹੋਰ ਜਾਣ ਦੀ ਮੰਗਣ ਦੀ ਲੋੜ ਨਹੀਂ ਹੈ, ਜੋ ਕੁਝ ਮੈਨੂੰ ਮਿਲ ਰਿਹਾ ਉਹ ਦੇ ਰਿਹਾ ਮੈਨੂੰ, ਉਹ ਦੇਣ ਵਾਲਾ ਹੈ।
ਇੱਕ ਬਜ਼ੁਰਗ ਮਾਤਾ ਇਕੱਲੀ ਰਹਿੰਦੀ ਸੀ, ਉਹਦੇ ਕੋਲ ਕੋਈ ਸੰਤਾਨ ਨਹੀਂ, ਪਤੀ ਦੀ ਮੌਤ ਹੋ ਗਈ ਹੈ। ਪਰ ਉਹ ਇੰਨੀ ਭਰੋਸੇ ਵਾਲੀ ਸੀ, ਉਹਨੂੰ ਆਪਣੇ ਭਗਵਾਨ ਤੇ ਇੰਨਾ ਭਰੋਸਾ ਸੀ ਕਿ ਕਿਸੇ ਕੋਲੋਂ ਮੰਗਦੀ ਨਹੀਂ ਸੀ ਤੇ ਸਭ ਕੁਝ ਉਹਦੇ ਕੋਲ ਉਹਦੀ ਲੋੜ ਦੀ ਜਿਹੜੀ ਵਸਤੂ ਸੀ ਪਹੁੰਚ ਜਾਂਦੀ ਸੀ। ਕਿਸੇ ਨੇ ਆ ਕੇ ਪ੍ਰਸ਼ਾਦਾ ਸਵੇਰੇ ਦੇ ਜਾਣਾ, ਕਿਸੇ ਨੇ ਸ਼ਾਮੀ ਦੇ ਜਾਣਾ, ਕਿਸੇ ਨੇ ਕੱਪੜੇ ਦੇ ਦੇਣੇ, ਉਹਦਾ ਗੁਜ਼ਾਰਾ ਚੱਲੀ ਜਾਂਦਾ ਸੀ। ਪਰ ਉਹਦਾ ਭਰੋਸਾ ਇੰਨਾ ਸੀ ਵੀ ਉਹਨੇ ਕਦੇ ਕਿਸੇ ਕੋਲੋਂ ਮੰਗਿਆ ਨਹੀਂ, ਕਦੇ ਕਿਸੇ ਨੂੰ ਕਿਹਾ ਕਿ ਮੈਨੂੰ ਇਹ ਚੀਜ਼ ਦੀ ਲੋੜ ਹੈ। ਆਪਣੇ ਆਪ ਉਹ ਚੀਜ਼ ਪਹੁੰਚ ਜਾਂਦੀ ਸੀ। ਆਪਾਂ ਪੜ੍ਹਦੇ ਹਾਂ ਨਾ ਬਾਣੀ ਵਿੱਚ, ਵਿਣ ਬੋਲਿਆ ਸਭ ਕੁਝ ਜਾਣਦਾ। ਉਹ ਸਭ ਕੁਝ ਜਾਣਦਾ ਹੈ। ਮਾਤਾ ਪਿਤਾ ਨੂੰ ਪਤਾ ਹੁੰਦਾ ਹੈ ਕਿ ਮੇਰੇ ਬੱਚੇ ਦੀ ਕੀ ਲੋੜ ਹੈ। ਬੱਚੇ ਦੀ ਡਿਮਾਂਡ ਤੋਂ ਪਹਿਲਾਂ ਹੀ ਉਹਨੂੰ ਮਿਲ ਜਾਂਦੀ ਹੈ। ਸਭ ਕੁਝ ਪਤਾ ਹੁੰਦਾ ਹੈ। ਉਹ ਪਰਮਾਤਮਾ ਨੂੰ ਸਭ ਕੁਝ ਪਤਾ ਹੈ। ਕਹਿੰਦੇ ਹੁਣ ਦੁਨੀਆ ਦੇ ਵਿੱਚ ਬੜੇ ਸਾਰੇ ਐਸੇ ਵਿਅਕਤੀ ਵੀ ਨੇ ਜਿਹੜੇ ਕਿਸੇ ਦੇ ਭਰੋਸੇ ਨੂੰ ਵੇਖ ਨਹੀਂ ਸਕਦੇ। ਉਹ ਕਹਿੰਦੇ ਵੀ ਇਹ ਤਾਂ ਬੜਾ ਭਰੋਸਾ ਕਰਦੀ ਹੈ, ਇਹਦਾ ਭਰੋਸਾ ਤੋੜਿਆ ਜਾਵੇ। ਬੜੇ ਸਾਰੇ ਅੱਜ ਵੀ ਐਸੇ ਯਤਨ ਹੁੰਦੇ ਨੇ ਕਿ ਭਰੋਸੇ ਨੂੰ ਤੋੜ ਦਿੱਤਾ ਜਾਵੇ। ਕਹਿੰਦੇ ਇੱਕ ਵਿਅਕਤੀ ਜਿਹੜਾ ਸ਼ੈਤਾਨ ਦਾ ਰੂਪ ਕਹਿ ਸਕਦੇ ਹਾਂ ਆਪਾਂ ਉਹਨੂੰ, ਇੱਕ ਭਗਵਾਨ ਤੇ ਦੂਜਾ ਸ਼ੈਤਾਨ, ਕ੍ਰਿਸਚੀਅਨਿਟੀ ਇਸ ਗੱਲ ਨੂੰ ਮੰਨਦੀ ਹੈ, ਪਰਮਾਤਮਾ ਤੋਂ ਤੋੜਨ ਵਾਲਾ। ਕਹਿੰਦੇ ਉਹਨੇ ਆਪਦੇ ਇੱਕ ਬੰਦੇ ਨੂੰ ਬੁਲਾਇਆ, ਕਹਿੰਦਾ ਉਹ ਜਿਹੜੀ ਬਜ਼ੁਰਗ ਮਾਤਾ ਹੈ ਨਾ, ਉਹਦੇ ਘਰ ਬੜਾ ਸਾਰਾ ਸਮਾਨ ਦੇ ਕੇ ਆਓ, ਰਾਸ਼ਨ ਪਾਣੀ ਦੇ ਕੇ ਆਓ, ਕੱਪੜੇ ਕੁਪੜੇ ਦੇ ਕੇ ਆਓ, ਬੜਾ ਸਾਰਾ ਸਮਾਨ ਦੇ ਕੇ ਆਓ। ਤੇ ਜੇ ਉਹ ਪੁੱਛੇ ਨਾ ਵੀ ਕਿਹਨੇ ਭੇਜਿਆ, ਤਾਂ ਤੁਸੀਂ ਕਹਿਣਾ ਸ਼ੈਤਾਨ ਨੇ ਭੇਜਿਆ, ਭਗਵਾਨ ਨੇ ਨਹੀਂ, ਸ਼ੈਤਾਨ ਨੇ ਭੇਜਿਆ। ਉਹਦਾ ਭਰੋਸਾ ਤੋੜਨਾ ਹੈ, ਉਹਨੇ ਭਗਵਾਨ ਤੇ ਬੜਾ ਭਰੋਸਾ ਕੀਤਾ ਹੋਇਆ ਹੈ। ਉਹ ਚਲੇ ਗਏ। ਕਹਿੰਦੇ ਜੇ ਕੋਈ ਗੱਡਾ ਭਰ ਕੇ ਲੈ ਗਏ ਵੀ ਇਹ ਸਮਾਨ, ਉਹ ਕਹਿੰਦੀ ਮੈਂ ਕੀ ਕਰਨਾ, ਮੈਨੂੰ ਲੋੜ ਹੀ ਨਹੀਂ, ਮੈਨੂੰ ਤਾਂ ਰੋਜ਼ ਮਿਲ ਹੀ ਜਾਂਦਾ ਹੈ। ਕਹਿੰਦੇ ਰੱਖ ਲਓ, ਕਿਤੇ ਲੋੜ ਆ ਜਾਏਗੀ। ਕਹਿੰਦੇ ਉੱਥੇ ਸਾਈਡ ਤੇ ਰੱਖ ਦਿਓ। ਉਹਨੇ ਬਿਲਕੁਲ ਪਰਵਾਹ ਨਹੀਂ ਕੀਤੀ ਉਹਨਾਂ ਦੀ, ਉਹਨਾਂ ਨੇ ਸਾਈਡ ਤੇ ਰੱਖ ਦਿੱਤਾ। ਹੁਣ ਉਸ ਮਾਤਾ ਨੇ ਉਹਨਾਂ ਨੂੰ ਪੁੱਛਿਆ ਹੀ ਨਹੀਂ ਵੀ ਕਿਹਨੇ ਭੇਜਿਆ। ਉਹ ਵਿਚਾਰੇ ਸੋਚੀ ਜਾਣ ਵੀ ਪੁੱਛਿਆ ਹੀ ਨਹੀਂ, ਕਮਾਲ ਹੋ ਗਈ, ਇੰਨਾ ਸਮਾਨ ਇਹਦੇ ਘਰ ਰੱਖ ਦਿੱਤਾ ਹੈ। ਅਖੀਰ ਤੇ ਆਪ ਹੀ ਕਹਿੰਦੇ ਨੇ ਕਿ ਪੁੱਛੋਗੇ ਨਹੀਂ ਵੀ ਕਿਹਨੇ ਭੇਜਿਆ ਹੈ? ਕਹਿੰਦੇ ਕੌਣ ਹੈ ਭੇਜਣ ਵਾਲਾ? ਇੱਕੋ ਹੀ ਤਾਂ ਹੈਗਾ ਮੇਰਾ ਭਗਵਾਨ, ਇੱਕੋ ਹੀ ਤਾਂ ਹੈਗਾ ਭੇਜਣ ਵਾਲਾ, ਦੂਜਾ ਕੌਣ ਹੈ? ਸਭ ਸੁੱਖ ਦਾਤਾ ਰਾਮ ਹੈ, ਦੂਸਰਾ ਨਾਹਿਨ ਕੋਈ, ਦੂਜਾ ਕੋਈ ਨਹੀਂ ਹੈ। ਉਹ ਕਹਿੰਦੇ ਹੋ ਸਕਦਾ ਸ਼ੈਤਾਨ ਨੇ ਭੇਜਿਆ ਹੋਵੇ। ਕਹਿੰਦੀ ਜੇ ਸ਼ੈਤਾਨ ਨੇ ਵੀ ਭੇਜਿਆ ਹੋਵੇਗਾ ਨਾ, ਉਹਨੂੰ ਵੀ ਇਹ ਮੱਤ ਮੇਰੇ ਭਗਵਾਨ ਨੇ ਦਿੱਤੀ ਹੋਏਗੀ, ਤਾਂ ਹੀ ਭੇਜਿਆ ਉਹਨੇ। ਭੇਜਣ ਵਾਲਾ ਇੱਕੋ ਹੀ ਹੈ, ਬਸ ਇਹੀ ਭਰੋਸਾ ਕਰਨਾ ਹੈ। ਸਾਰੇ ਸੁੱਖਾਂ ਦਾ ਦਾਤਾ ਰਾਮ ਹੈ, ਇਹੀ ਭਰੋਸਾ ਕਰ ਲਈਏ। ਜੇ ਇਹ ਭਰੋਸਾ ਬਣਿਆ ਰਿਹਾ ਤੇ ਫਿਰ ਸਾਂਝ ਬਣ ਜਾਏਗੀ।
ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਜੋ ਮੰਗਦਾ ਮਿਲ ਜਾਂਦਾ ਹੈ, ਆਪਣੇ ਖਸਮ ਤੇ ਭਰੋਸਾ ਹੈ, ਪ੍ਰਾਪਤੀ ਹੋ ਜਾਂਦੀ ਹੈ। ਕਦੇ ਮੰਗ ਕੇ ਤਾਂ ਵੇਖੀਏ, ਕਦੇ ਹੱਕ ਨਾਲ ਮੰਗੀਏ ਤਾਂ ਸਹੀ। ਕਹਿੰਦੇ ਆ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਕਦੇ ਹੱਕ ਨਾਲ ਮੰਗੀਏ ਤਾਂ ਸਹੀ, ਭਰੋਸਾ ਕਰੀਏ ਤਾਂ ਸਹੀ। ਬਸ ਇੱਥੇ ਇਹੀ ਗੱਲ ਸਮਝਣੀ ਹੈ। ਪਾਤਸ਼ਾਹ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਇਸ 9ਵੇਂ ਨੰਬਰ ਸ਼ਲੋਕ ਵਿੱਚ ਕਹਿ ਰਹੇ ਨੇ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਕਹੋ ਨਾਨਕ ਸੁਨ ਰੇ ਮਨਾ, ਤੈਂ ਸਿਮਰਤ ਗਤ ਹੋਏ। ਕਿਤੇ ਉਹਨੂੰ ਯਾਦ ਕਰ ਲੈ, ਉਹਦਾ ਸਿਮਰਨ ਕਰ ਲੈ। ਸਿਮਰਨ ਦਾ ਮਤਲਬ ਹੁੰਦਾ ਯਾਦ ਕਰਨਾ। ਤੁਹਾਡੇ ਹਰ ਕਾਰਜ ਦੇ ਵਿੱਚ ਉਹਦੀ ਯਾਦ ਹੋਣੀ ਚਾਹੀਦੀ। ਤੁਸੀਂ ਜੋ ਕੁਝ ਵੀ ਕਰ ਰਹੇ ਹੋ, ਬਸ ਇਹੀ ਭਰੋਸਾ ਹੋਵੇ ਵੀ ਉਹਦੀ ਕਿਰਪਾ ਨਾਲ ਹੀ ਕੀਤਾ ਜਾ ਰਿਹਾ ਹੈ। ਹਰ ਕਾਰਜ ਵਿੱਚ ਜੋ ਵੀ ਕਰ ਰਹੇ ਹਾਂ, ਜਿਸੇ ਵੀ ਕਾਰਜ ਵਿੱਚ ਪਰਮਾਤਮਾ ਨੇ ਲਾਇਆ ਹੈ, ਹਰ ਕਾਰਜ ਵਿੱਚ ਹਰ ਸਮੇਂ ਉਹਦੀ ਯਾਦ ਵਿੱਚ ਰਹੀਏ, ਤਹ ਸਿਮਰਤ ਗਤ ਹੋਏ, ਫਿਰ ਆਤਮਿਕ ਅਵਸਥਾ ਬਣ ਜਾਂਦੀ ਹੈ, ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ। ਗਤ ਦਾ ਮਤਲਬ ਅਵਸਥਾ, ਉੱਚੀ ਆਤਮਿਕ ਅਵਸਥਾ। ਅਗਲੇ ਸ਼ਲੋਕ ਚ 10ਵੇਂ ਚ ਪਾਤਸ਼ਾਹ ਕਹਿ ਰਹੇ ਨੇ, ਜਹ ਸਿਮਰਤ ਗਤ ਪਾਈਐ, ਤੇ ਭਜ ਰੇ ਤੈ ਮੀਤ, ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਕਹਿੰਦੇ ਜਿਸ ਨੂੰ ਪਰਮਾਤਮਾ ਨੂੰ ਜਦੋਂ ਅਸੀਂ ਯਾਦ ਕਰਾਂਗੇ ਨਾ, ਸਿਮਰਨ ਕਰਾਂਗੇ, ਜੈ ਸਿਮਰਤ ਗਤ ਪਾਈਐ, ਉੱਚੀ ਅਵਸਥਾ ਮਿਲ ਜਾਂਦੀ ਹੈ। ਤੇ ਭਜ ਰੇ ਤੈ ਮੀਤ, ਹੇ ਮਿੱਤਰ, ਹੇ ਮੇਰੇ ਮਨ, ਉਹਨੂੰ ਯਾਦ ਕਰ, ਉਹਦਾ ਭਜਨ ਕਰ, ਉਹਦੇ ਨਾਮ ਦਾ ਜਾਪ ਕਰ, ਕਿਉਂਕਿ ਉਹਦੇ ਯਾਦ ਕਰਨ ਨਾਲ ਤੇਰੀ ਆਤਮਿਕ ਅਵਸਥਾ ਬੜੀ ਉੱਚੀ ਹੋ ਜਾਂਦੀ ਹੈ। ਤੂੰ ਬੜੀ ਉੱਚੀ ਅਵਸਥਾ ਵਿੱਚ ਪਹੁੰਚ ਜਾਣਾ ਹੈ। ਤੈਨੂੰ ਉਹਨੂੰ ਯਾਦ ਕਰਨਾ ਹੈ, ਹਮੇਸ਼ਾ ਯਾਦ ਕਰਨਾ ਹੈ। ਕੋਈ ਵੀ ਕਾਰਜ ਕਰ ਰਹੇ ਹੈ, ਉਹਨੂੰ ਯਾਦ ਕਰ ਲੈ। ਉਸ ਕਾਰਜ ਵਿੱਚ ਲੱਗਾ ਹੋਇਆ ਵੀ ਆਪਾਂ ਆਮ ਤੌਰ ਤੇ ਸੁਣਦੇ ਹਾਂ, ਕਹਿੰਦੇ ਨੇ ਹੱਥ ਕਾਰ ਵੱਲ, ਚਿੱਤ ਯਾਰ ਵੱਲ। ਚਿੱਤ ਭਾਵ ਯਾਦ, ਉਹਦੀ ਯਾਦ ਵਿੱਚ ਆ ਜਾ। ਜਦੋਂ ਉਹਨੂੰ ਯਾਦ ਕਰਾਂਗੇ ਨਾ, ਤੇ ਫਿਰ ਬੜੀ ਉੱਚੀ ਅਵਸਥਾ ਬਣ ਜਾਏਗੀ। ਜੇ ਯਾਦ ਵਿੱਚ ਨਹੀਂ ਹੈ ਤੇ ਫਿਰ ਦੁਨਿਆਵੀ ਤੌਰ ਤੇ ਬੜੀਆਂ ਸਾਰੀਆਂ ਐਸੀਆਂ ਵਹਿਮਾਂ ਭਰਮਾਂ ਵਾਲੀਆਂ, ਭੁਲੇਖਿਆਂ ਵਾਲੀਆਂ ਐਸੀਆਂ ਗੱਲਾਂ ਵਿੱਚ ਫਸ ਜਾਵਾਂਗੇ, ਐਸੇ ਕਾਰਜਾਂ ਵਿੱਚ ਫਸ ਜਾਵਾਂਗੇ ਜਿਹੜੀਆਂ ਸਾਨੂੰ ਸਹੀ ਰਸਤੇ ਤੇ ਨਹੀਂ ਲੈ ਕੇ ਜਾਂਦੀਆਂ, ਕਿਉਂਕਿ ਉਹਦੀ ਯਾਦ ਨਹੀਂ ਹੈ।
ਜੇ ਉਹਦੀ ਯਾਦ ਹੈਗੀ ਏ ਤੇ ਇਹਨਾਂ ਚੀਜ਼ਾਂ ਤੋਂ ਬੰਦਾ ਉੱਚਾ ਉੱਠ ਜਾਂਦਾ ਹੈ। ਜੇ ਨਹੀਂ ਯਾਦ ਹੈਗੀ ਤੇ ਫਿਰ ਇਹ ਵੀ ਹਮੇਸ਼ਾ ਲੱਗਾ ਰਹਿੰਦਾ ਹੈ ਵੀ ਅੱਜ ਤਾਂ ਇਹ ਦਿਨ ਚੰਗਾ ਚੜ੍ਹਿਆ, ਅੱਜ ਦਾ ਇਹ ਦਿਨ ਮਾੜਾ ਹੋ ਗਿਆ। ਅਸੀਂ ਦਿਨਾਂ ਨੂੰ ਵੀ ਚੰਗੇ ਮਾੜੇ ਕਹਿਣ ਲੱਗ ਪਏ, ਅਸੀਂ ਬੰਦਿਆਂ ਨੂੰ ਵੀ ਮਾੜੇ ਚੰਗੇ ਕਹਿਣ ਲੱਗ, ਪਤਾ ਨਹੀਂ ਅੱਜ ਸਵੇਰੇ ਕੌਣ ਮੱਥੇ ਲੱਗਿਆ ਸੀ, ਪਤਾ ਨਹੀਂ ਅੱਜ ਕਿਹਦਾ ਮੂੰਹ ਦੇਖਿਆ ਸੀ। ਅਸੀਂ ਇਸੇ ਚੱਕਰ 'ਚ ਹੀ ਫਸ ਗਏ। ਪਾਤਸ਼ਾਹ ਕਹਿੰਦੇ ਉਹਨੂੰ ਯਾਦ ਕਰਾਂਗੇ ਨਾ ਤੇ ਆਤਮਿਕ ਅਵਸਥਾ ਉੱਚੀ ਹੋ ਜਾਏਗੀ। ਜੇ ਯਾਦ ਨਹੀਂ ਕਰਾਂਗੇ ਤੇ ਫਿਰ ਇਹਨਾਂ ਚੀਜ਼ਾਂ ਛੋਟੀਆਂ ਨੀਵੀਆਂ ਗੱਲਾਂ ਵੱਲ ਹੀ ਧਿਆਨ ਰਹੇਗਾ। ਚੰਗਾ ਕੌਣ, ਮਾੜਾ ਕੌਣ, ਚੰਗਾ ਸਮਾਂ ਕਿਹੜਾ, ਮਾੜਾ ਸਮਾਂ ਕਿਹੜਾ। ਅਸੀਂ ਬੜਾ ਕੁਝ ਇਹਦੀ ਚੀਜ਼ਾਂ 'ਚ ਧਿਆਨ ਰੱਖਦੇ ਹਾਂ, ਕਿਉਂਕਿ ਇਹ ਸਾਡੇ ਸਮਾਜ ਵਿੱਚ ਬੜੀਆਂ ਪ੍ਰਚਲਿਤ ਕੀਤੀਆਂ ਗਈਆਂ ਨੇ ਇਹ ਗੱਲਾਂ। ਪਾਤਸ਼ਾਹ ਨੇ ਇਹਨਾਂ ਚੀਜ਼ਾਂ ਤੋਂ ਬਚਣ ਦਾ ਉਪਦੇਸ਼ ਦਿੱਤਾ ਹੈ, ਇਹਨਾਂ ਗੱਲਾਂ ਵਿੱਚ ਧਿਆਨ ਨਹੀਂ ਲਗਾਉਣਾ ਹੈ। ਹਰ ਉਹ ਸਮਾਂ ਚੰਗਾ ਹੈ ਜਿਹੜਾ ਪਰਮਾਤਮਾ ਦੀ ਯਾਦ ਵਿੱਚ ਬੀਤ ਜਾਏ। ਹਰ ਉਹ ਸਮਾਂ ਚੰਗਾ ਹੈ ਜਿਹੜਾ ਪਰਮਾਤਮਾ ਦੀ ਯਾਦ ਵਿੱਚ ਬਤੀਤ ਹੋ ਜਾਏ। ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਉਹ ਦਿਨ ਚੰਗਾ ਹੈ ਜਿਹੜੇ ਦਿਨ ਨੂੰ ਪਰਮਾਤਮਾ ਯਾਦ ਆ ਗਿਆ, ਤੇ ਜਿਹੜਾ ਦਿਨ ਭੁੱਲ ਗਿਆ ਕਹਿੰਦਾ ਸਮਝ ਲਓ ਉਹ ਸਮਾਂ, ਉਹ ਰੁੱਤ, ਉਹ ਫਿਟਕਾਰ ਯੋਗ ਹੈ, ਫਿਟਕਾਰ ਯੋਗ ਹੈ। ਪੰਚਮ ਪਾਤਸ਼ਾਹ ਦਾ ਇੱਕ ਫਰਮਾਨ ਬਾਣੀ ਵਿੱਚ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਨੇ, ਸ਼ਗਨ ਅਪਸ਼ਗਨ ਤਿਸ ਕੋ ਲਗੈ ਜਿਸ ਚੀਤ ਨਾ ਆਵੈ। ਜਿਹਦੀ ਯਾਦ ਵਿੱਚ ਨਹੀਂ ਹੈ ਨਾ, ਉਹ ਕਿਸੇ ਸਮੇਂ ਨੂੰ ਸ਼ਗਨਾਂ ਵਾਲਾ ਭਾਵ ਚੰਗਾ ਸਮਾਂ ਕਹਿੰਦਾ, ਕਿਸੇ ਨੂੰ ਅਪਸ਼ਗਨਾਂ ਵਾਲਾ ਭਾਵ ਮਾੜਾ ਸਮਾਂ ਕਹਿੰਦਾ, ਕਿਉਂਕਿ ਉਹ ਪਰਮਾਤਮਾ ਯਾਦ ਵਿੱਚ ਨਹੀਂ ਹੈ। ਜੇ ਪਰਮਾਤਮਾ ਯਾਦ ਵਿੱਚ ਹੋਵੇ ਤੇ ਮਨੁੱਖ ਇਹਨਾਂ ਸੋਚਾਂ ਤੋਂ ਬੜਾ ਉੱਚਾ ਉੱਠ ਜਾਂਦਾ ਹੈ, ਫਿਰ ਉਹ ਸਾਰਾ ਸਮਾਂ ਇੱਕੋ ਜਿਹਾ ਹੀ ਹੈ। ਇਹੀ ਗੱਲ ਸਾਨੂੰ ਬਾਰ-ਬਾਰ ਬਾਣੀ ਵਿੱਚ ਸਮਝਾਈ ਗਈ ਹੈ, ਬਾਰ-ਬਾਰ ਸਮਝਾਈ ਗਈ ਹੈ। ਪਾਤਸ਼ਾਹ ਕਹਿ ਰਹੇ ਸਭ ਸੁੱਖ ਦਾਤਾ ਰਾਮ ਹੈ, ਜੈ ਸਿਮਰਤ ਗਤ ਪਾਈਐ ਤੇ ਭਜ ਰੇ ਤੈ ਮੀਤ। ਕਹਿੰਦੇ ਜਿਹਦੀ ਸਿਮਰਨ ਦੇ ਨਾਲ, ਜਿਹਦੀ ਯਾਦ ਦੇ ਨਾਲ ਤੇਰੀ ਅਵਸਥਾ, ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ, ਉਸ ਦਾ ਭਜਨ ਕਰ ਲੈ। ਕਹੋ ਨਾਨਕ ਸੁਣ ਰੇ ਮਨਾ, ਔਧ ਘਟਤ ਹੈ ਨੀਤ। ਇਹ ਜਿਹੜੀ ਉਮਰ ਹੈ ਨਾ, ਇਹ ਨੀਤ ਭਾਵ ਰੋਜ਼ਾਨਾ ਘਟਦੀ ਜਾ ਰਹੀ ਹੈ। ਜਿਹੜੀ ਉਮਰ ਮਿਲੀ ਹੈ ਨਾ, ਆਪਾਂ ਪਹਿਲੇ ਵੀ ਇਸ ਵਿਚਾਰ ਵਿੱਚ ਜ਼ਿਕਰ ਕੀਤਾ ਹੈ ਕਿ ਜਿਹੜੀ ਉਮਰ ਮਿਲੀ ਹੈ ਉਹ ਤੈਅ ਹੈ, ਉਹਦੇ ਤੋਂ ਵੱਧ ਘੱਟ ਨਹੀਂ ਹੋ ਸਕਦੀ ਉਮਰ। ਜਿੰਨੀ ਉਮਰ ਮਿਲੀ ਹੈ, ਕੋਈ ਜਿੰਨਾ ਯਤਨ ਕਰ ਲਵੇ, ਕਹੇ ਜੀ ਮੈਂ ਖਤਮ ਕਰ ਦਿਆਂਗਾ, ਨਹੀਂ ਹੋ ਸਕਦਾ। ਕੋਈ ਯਤਨ ਕਰ ਲਵੇ ਮੈਂ ਆਪਣੀ ਉਮਰ ਵਧਾ ਲਵਾਂਗਾ, ਨਹੀਂ ਹੋ ਸਕਦਾ। ਜਿੰਨੇ ਸਵਾਸ ਮਿਲੇ ਨੇ ਨਾ, ਉਹ ਸਵਾਸ ਪੂਰੇ ਕਰਨੇ ਹੀ ਕਰਨੇ ਨੇ। ਤੇ ਜਿੰਨੇ ਸਵਾਸ ਲਈ ਜਾਂਦੇ ਆ, ਕਹਿੰਦੇ ਹਰ ਇੱਕ ਸਾਹ ਦੇ ਨਾਲ ਪਤਾ ਨਹੀਂ ਅਗਲਾ ਸਾਹ ਵੀ ਆਣਾ ਕਿ ਨਹੀਂ ਆਣਾ, ਪਤਾ ਨਹੀਂ ਕਿਹੜਾ ਸਾਹ ਆਖਰੀ ਹੋ ਜਾਣਾ। ਹਰ ਜਪੰਦਿਆਂ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ। ਧੰਨ ਗੁਰੂ ਰਾਮਦਾਸ ਮਹਾਰਾਜ ਉਹ ਕਹਿੰਦੇ ਨੇ ਉਸ ਪਰਮਾਤਮਾ ਦਾ ਨਾਮ ਜਪਣ ਲੱਗਿਆ ਕਦੇ ਢਿੱਲ ਨਹੀਂ ਕਰਨੀ, ਪਤਾ ਨਹੀਂ ਅਗਲਾ ਸਾਹ ਵੀ ਆਣਾ ਕਿ ਨਹੀਂ ਆਉਣਾ। ਅਸੀਂ ਨਾ ਇੱਕ ਸ਼ਬਦ ਸਾਡੇ ਮਨੁੱਖਾਂ ਲਈ ਵਰਤਿਆ ਜਾਂਦਾ, ਆਦਮੀ। ਇਹਦੇ ਦਾ ਅੱਖਰੀ ਅਰਥ ਇਹੀ ਹੈ ਵੀ ਅਸੀਂ ਇੱਕ ਦਮ ਦੇ ਮਾਲਕ ਹਾਂ। ਹਮ ਆਦਮੀ ਹਾਂ ਇੱਕ ਦਮੀ। ਇੱਕ ਦਮ ਹੈ, ਅਗਲਾ ਦਮ ਆਉਣਾ ਕਿ ਨਹੀਂ ਆਉਣਾ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਤੇ ਜਿਹੜਾ ਹਰੇਕ ਦਮ ਨੂੰ, ਹਰੇਕ ਸਾਹ ਨੂੰ ਸੰਭਾਲ ਲਵੇ, ਉਹਦਾ ਕੋਈ ਸਾਹ, ਕੋਈ ਦਮ ਵਿਅਰਥ ਨਹੀਂ ਜਾਂਦਾ। ਇੱਥੇ ਵੀ ਪਾਤਸ਼ਾਹ ਇਹੀ ਗੱਲ ਕਹਿ ਰਹੇ ਨੇ ਕਿ ਜਿਹਦੇ ਸਿਮਰਨ ਕਰਨ ਦੇ ਨਾਲ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ ਤੇ ਉਹਦਾ ਸਿਮਰਨ ਕਰ ਲੈ ਭਾਈ, ਇਹ ਤੇਰੀ ਉਮਰ ਘਟਦੀ ਜਾ ਰਹੀ ਹੈ। ਔਧ ਘਟਤ ਹੈ ਨੀਤ, ਹਰ ਰੋਜ਼ ਘਟਦੀ ਜਾ ਰਹੀ ਹੈ। ਜਿੰਨੀ ਉਮਰ ਮਿਲੀ ਹੈ ਉਹਦੇ ਵਿੱਚੋਂ ਹਰ ਸਮੇਂ ਇੱਕ ਪਲ ਘਟ ਗਿਆ, ਇੱਕ ਘੰਟਾ ਘਟ ਗਿਆ, ਇੱਕ ਦਿਨ ਘਟ ਗਿਆ, ਇੱਕ ਰਾਤ ਘਟ ਗਈ, ਇੱਕ ਹਫ਼ਤਾ ਘਟ ਗਿਆ, ਮਹੀਨਾ ਘਟ ਗਿਆ, ਸਾਲ ਘਟ ਗਿਆ, ਘਟਦਾ ਜਾ ਰਿਹਾ। ਇਹਨੂੰ ਸੰਭਾਲਣਾ ਹੈ, ਇਹਨੂੰ ਸੰਭਾਲਣਾ, ਵੇਖਣਾ ਹੈ। ਸਾਨੂੰ ਕੋਈ ਕਾਰਜ ਕਰਨਾ ਹੈ, ਮੰਨ ਲਓ ਸਾਨੂੰ ਸਕੂਲ 'ਚ ਕੋਈ ਪ੍ਰੋਜੈਕਟ ਮਿਲਿਆ ਹੈ, ਕਾਲਜ ਵਿੱਚ ਕੋਈ ਪ੍ਰੋਜੈਕਟ ਮਿਲਿਆ ਹੈ, ਉਹ ਪ੍ਰੋਜੈਕਟ ਦੇ ਵਾਸਤੇ ਸਾਨੂੰ ਟੀਚਰ ਨੇ ਫਿਕਸ ਟਾਈਮ ਦਿੱਤਾ ਵੀ ਇਹ ਪ੍ਰੋਜੈਕਟ ਇੰਨੇ ਸਮੇਂ ਵਿੱਚ ਪੂਰਾ ਕਰਨਾ ਹੈ। ਇੱਕ ਮਹੀਨੇ ਦਾ ਸਮਾਂ ਦਿੱਤਾ ਜਾਂ ਇੱਕ ਹਫ਼ਤੇ ਦਾ ਸਮਾਂ ਦਿੱਤਾ, ਤੇ ਜਦੋਂ ਉਹ ਸਮਾਂ ਮਿਲ ਗਿਆ ਨਾ, ਤੇ ਉਹਦੀ ਉਲਟੀ ਗਿਣਤੀ ਸ਼ੁਰੂ ਹੋ ਗਈ, ਉਹ ਟਾਈਮ ਘਟਣਾ ਸ਼ੁਰੂ ਹੋ ਗਿਆ। ਉਹ ਪ੍ਰੋਜੈਕਟ ਦਾ ਜਿਹੜਾ ਸਮਾਂ ਹੈ, ਉਹ ਜਿਹੜਾ ਫਿਕਸ ਹੈ ਸਮਾਂ, ਉਹ ਘਟਣਾ ਸ਼ੁਰੂ ਹੋ ਗਿਆ ਟਾਈਮ। ਇੱਕ ਦਿਨ ਬਾਅਦ ਉਹਦੇ 14 ਦਿਨ ਰਹਿ ਗਏ, 2 ਦਿਨ ਬਾਅਦ 13 ਦਿਨ ਰਹਿ ਗਏ, ਜੇ 15 ਦਿਨ ਦਾ ਸਮਾਂ ਮਿਲਿਆ। ਇਹੀ ਸਾਡੇ ਜੀਵਨ ਲਈ ਹੈ। ਜਿੰਨਾ ਸਮਾਂ ਮਿਲਿਆ ਉਹ ਘਟਦਾ ਜਾ ਰਿਹਾ ਹੈ, ਤੇ ਜਿਸ ਵਾਸਤੇ ਮਿਲਿਆ ਪਾਤਸ਼ਾਹ ਕਹਿੰਦੇ ਉਹ ਕਾਰਜ ਕਰ ਲਓ ਫਿਰ।